ਹਾਂਜੀ ਦੋਸਤੋ, ਹੁਣ ਆਪਾਂ ਔਂਡਾ ਨਾਗਨਾਥ ਮੰਦਿਰ ਦੇਖਣ ਲਈ, ਜਿਹੜਾ ਸ਼੍ਰੋਮਣੀ ਭਗਤ ਨਾਮਦੇਵ ਜੀ ਨਾਲ ਸੰਬੰਧਿਤ ਸਥਾਨ ਹੈ, ਉੱਥੇ ਪਹੁੰਚ ਗਏ। ਤੇ ਇੱਥੇ ਸੰਗਤ ਦੀਆਂ ਹੋਰ ਗੱਡੀਆਂ ਵੀ ਖੜ੍ਹੀਆਂ ਨੇ, ਟਰੈਵਲਰਾਂ। ਦੇਖੋ, ਅਸੀਂ ਵੀ ਟੈਂਪੂ ਟਰੈਵਲ ਦੇ ਵਿੱਚ ਆਏ ਹਾਂ ਤੇ ਪਹਿਲਾਂ ਵੀ ਖੜ੍ਹੀਆਂ ਨੇ। ਤੇ ਇਹਦੇ ਪਿਛਲੇ ਪਾਸਿਓਂ ਆਏ ਹਾਂ ਆਪਾਂ, ਜਿੱਧਰਲੇ ਪਾਸੇ ਪਹਿਲਾਂ ਨਾਮਦੇਵ ਜੀ ਦੀ ਚੱਕੀ ਹੈ, ਉਹ ਮੰਦਿਰ ਵੱਲ ਆਪਾਂ ਐਂਟਰ ਕਰਾਂਗੇ। ਆਜੋ ਤੁਹਾਨੂੰ ਦਿਖਾਉਂਦੇ ਆ ਅੱਗੇ ਨਰਸੀ ਨਾਮਦੇਵ ਨੂੰ ਜਾਂਦੇ ਹੋਏ ਰਾਹ ਦੇ ਉੱਪਰ ਔਂਡਾ ਨਾਗਨਾਥ ਮੰਦਿਰ। ਇੱਧਰ ਜਿਹੜੀ ਸ਼੍ਰੋਮਣੀ ਭਗਤ ਨਾਮਦੇਵ, ਜਿਨ੍ਹਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਹੈ, ਉਹਨਾਂ ਦੇ ਸਥਾਨ 'ਤੇ ਪਹੁੰਚੇ ਹਾਂ, ਜਿੱਥੇ ਜਿਹੜੀ ਭਗਤ ਨਾਮਦੇਵ ਦੀ ਚੱਕੀ ਵੀ ਸਾਨੂੰ ਦੇਖਣ ਨੂੰ ਮਿਲੂ। ਅਸੀਂ ਤੁਹਾਨੂੰ ਦਿਖਾਉਂਦੇ ਹਾਂ ਵੀ ਭਗਤ ਨਾਮਦੇਵ ਜੀ ਇੱਥੇ ਕਿਹੜੀ ਚੱਕੀ ਚਲਾਉਂਦੇ ਸੀਗੇ। ਤੁਸੀਂ ਦੇਖਿਓ, ਸਾਡੇ ਨਾਲ ਦਰਸ਼ਨ ਕਰਿਓ। ਦੋਸਤੋ, ਜਿਵੇਂ ਆਪਾਂ ਇੱਥੇ ਸ਼੍ਰੋਮਣੀ ਭਗਤ ਨਾਮਦੇਵ ਨਾਲ ਸੰਬੰਧਿਤ ਸਥਾਨ ਦੇ ਉੱਤੇ ਆਏ ਹਾਂ, ਮੈਂ ਤੁਹਾਨੂੰ ਇਹਨੂੰ ਥੋਰੋਲੀ ਦਿਖਾਉਣਾ ਵੀ ਇਹ ਸ੍ਰੀ ਦਿੱਤਤਰ ਮੱਠ ਹੈ, ਇਹ ਮਹੰਤ ਦਾ ਮੱਠ ਹੈ। ਇੱਥੇ ਸ਼੍ਰੋਮਣੀ ਭਗਤ ਨਾਮਦੇਵ ਦੀ ਚੱਕੀ ਪਈ ਹੈ ਜਿਹੜੀ, ਉਹ ਵੀ ਤੁਹਾਨੂੰ ਦਰਸ਼ਨ ਕਰਾਉਂਦੇ ਆ। ਫਿਲਹਾਲ ਤੁਸੀਂ ਦੇਖੋ, ਆਪਾਂ ਐਂਟਰ ਕਰਨ ਲੱਗੇ ਹਾਂ ਅੰਦਰ। ਇਹ ਦੇਖੋ, ਇਹ ਪੁਰਾਣਾ, ਜਦੋਂ ਇਹ ਜਿਹੜਾ ਔਂਡਾ ਨਾਗਨਾਥ ਦਾ ਮੰਦਿਰ ਬਣਿਆ, ਉਦੋਂ ਦੇ ਪੱਥਰ ਪਏ ਨੇ ਇੱਥੇ। ਹੁਣ ਆਪਾਂ ਅੰਦਰ ਜਾ ਰਹੇ ਹਾਂ ਮੰਦਿਰ ਦੇ। ਆ ਜਾਓ, ਵੀਰਪਾਲ ਜੀ ਵੀ ਮੇਰੇ ਨਾਲ ਨੇ। ਹਾਂਜੀ, ਆਹ ਦੇਖੋ, ਇਹ ਜਦੋਂ ਆਪਾਂ ਐਂਟਰ ਕਰਦੇ ਹਾਂ ਇੱਥੇ ਤਾਂ ਪਹਿਲਾਂ ਸ਼੍ਰੋਮਣੀ ਭਗਤ ਨਾਮਦੇਵ ਮਹਾਰਾਜ ਦੀਆਂ ਖੜਾਵਾਂ ਦੇ ਦਰਸ਼ਨ ਆਪਾਂ ਕਰ ਰਹੇ ਹਾਂ। ਆਹ ਦੇਖੋ ਜੀ, ਉਹਨਾਂ ਦੀਆਂ ਖੜਾਵਾਂ ਅਜੇ ਤੱਕ ਇਹਨਾਂ ਨੇ ਸਾਂਭ ਕੇ ਰੱਖੀਆਂ ਨੇ। ਕਿੰਨੇ ਸੌ ਸਾਲ ਦੀ ਗੱਲ ਹੈ। ਇਹ ਭਗਤ ਨਾਮਦੇਵ ਜੀ ਦੀਆਂ ਤਸਵੀਰਾਂ ਨੇ, ਤੁਸੀਂ ਦੇਖ ਰਹੇ ਹੋ। ਇਹ ਸਾਹਮਣੇ ਜਿਹੜਾ ਹੋਮਨ ਕਰਨ ਲਈ ਧੂਣਾ ਹੈ, ਉਹ ਹੈ ਜਗ੍ਹਾ। ਤੁਸੀਂ ਦੇਖ ਰਹੇ ਹੋ ਭਗਤ ਨਾਮਦੇਵ ਜੀ ਨਾਲ ਸੰਬੰਧਿਤ ਸਥਾਨ। ਆਹ ਦੇਖੋ ਜੀ, ਜਿਹੜੇ ਇੱਥੇ ਪੁਜਾਰੀ ਨੇ ਭਗਤ ਨਾਮਦੇਵ ਦੇ ਸਥਾਨ ਦੇ ਉੱਪਰ, ਉਹ ਸਾਨੂੰ ਇਸ ਜਗ੍ਹਾ ਦੇ ਇਤਿਹਾਸ ਬਾਰੇ ਜਾਣੂ ਕਰਾਉਣਗੇ ਤੇ ਤੁਸੀਂ ਸੁਣਿਓ ਧਿਆਨ ਨਾਲ ਵੀ ਕੀ ਕਹਿੰਦੇ ਨੇ।
ये बाबा जी के गुरु का स्थान है।
बाबा जी थे बैठे थे पहले, 5 दिन यहाँ पे रुके थे।
अच्छा, 5 दिन यहाँ रुके थे शिरोमणि भगत नामदेव जी।
यहाँ पे रुके थे 5 दिन। नाम जी ने।
हाँ, ये वो स्थान किसका है जो आगे अच्छा, उनके गुरु का नाम है विठल।
बाबा जी के गुरु का स्थान है। हाँ, विठल भगवान।
ਵਿਠਲ ਭਗਤ ਦਾ ਸਥਾਨ ਹੈ ਇਹ। ਉੱਪਰ ਵੀ ਤੁਸੀਂ ਦੇਖ ਰਹੇ ਹੋ ਜਿਹੜਾ ਮਹਾਰਾਜ ਵਿਠਲ ਦੀ ਜਿਹੜਾ ਸਟੈਚੂ ਹੈ, ਉਹਦੀ ਤਸਵੀਰ ਲੱਗੀ ਹੈ ਸਾਹਮਣੇ ਵਾਲੇ ਦੀ। ਉਹ ਇਹ ਜਿਹੜੀ ਸ਼ਿਵਲਿੰਗ ਹੈ ਜੀ, ਇਹ ਕੌਰਵ ਪਾਂਡਵਾਂ ਦੇ ਵੇਲੇ ਦੀ ਸ਼ਿਵਲਿੰਗ ਹੈ। ਦੇਖੋ ਪਿੱਛੇ ਜਿਹੜਾ ਔਂਡਾ ਨਾਗਨਾਥ ਮੰਦਿਰ ਦੀ ਤਸਵੀਰ ਪਈ ਹੈ ਤੇ ਇਹ ਸ੍ਰੀ ਗਣੇਸ਼ ਦੀ ਮੂਰਤੀ ਵੀ ਨਾਲ ਇਹਨਾਂ ਨੇ ਸੁਸ਼ੋਭਿਤ ਕੀਤੀ ਹੈ।
ये राधा जी कृष्ण 1100 साल पुरानी मूर्ति है।
ਹਾਂਜੀ, ਇਹ 1100 ਸਾਲ ਪੁਰਾਣੀ ਮੂਰਤੀ ਹੈ, ਤੁਹਾਨੂੰ ਦਰਸ਼ਨ ਕਰਾਉਂਦੇ ਆ ਜੀ।
राधा कृष्ण है।
ਰਾਧਾ ਕ੍ਰਿਸ਼ਨ ਜੀ ਦੀ। ਇਹ ਵੀ ਬਹੁਤ ਜ਼ਿਆਦਾ ਪ੍ਰਾਚੀਨ ਸਮੇਂ ਦੀ ਇੱਥੇ ਇਹਨਾਂ ਨੇ ਸੰਭਾਲ ਕੇ ਰੱਖੀ ਹੈ, ਪ੍ਰੀਜ਼ਰਵ ਕਰਦੇ ਨੇ। ਬਾਕੀ ਆਹ ਦੇਖੋ ਜੀ, ਸ਼੍ਰੀ ਕ੍ਰਿਸ਼ਨ ਦਾ ਮੰਦਿਰ ਹੈ ਇਹ।
ये चक्की है बाबा जी, 1100 साल पुरानी।
ਅੱਛਾ ਜੀ।
यहाँ पे ही बाबा जी ने चक्की में से आटा निकाल के लाखों संगत को खाना खिलाया था बाबा जी।
ਵੀਰ ਉਧਰ ਦੇ। ਅੱਛਾ ਜੀ, ਅੱਛਾ।
हाँ, अभी माना जाता है इसको चलाने से मनोकामना पूरी हो जाती है, जो हुजूर साहब की यात्रा पूरी हो जाती है।
ਠੀਕ ਹੈ ਜੀ।
आप जो जो पहले देख रहे थे वो महंत लोग के समाधियाँ है, साधु संत के।
वहाँ जाके बता देना।
हाँ।
ਆਹ ਦੇਖੋ ਜੀ, ਵੀਰਪਾਲ ਚੱਕੀ ਘੁਮਾਉਂਦੀ ਹੈ, ਤੁਸੀਂ ਦੇਖ ਰਹੇ ਹੋ।
आराम।
ਹਾਂ, ਦੇਖੋ, ਆਜੋ ਪੁਜਾਰੀ ਜੀ ਇੱਧਰ।
आ जाओ वाहेगुरु वाहेगुरु।
ਹਾਂਜੀ, ਜਿੱਥੇ ਆਪਾਂ ਭਗਤ ਨਾਮਦੇਵ ਜੀ ਦੀ ਚਲਾਈ ਹੋਈ ਚੱਕੀ ਹੈ ਜਿਹੜੀ, ਉਹ ਦੇਖ ਰਹੇ ਹਾਂ, ਉਹਦੇ ਨਾਲ ਨਾ, ਉਹਦੇ ਨਾਲ ਜਿਹੜੇ ਆਪਾਂ ਨੂੰ ਇੱਥੇ ਤਿੰਨ ਮੱਠ ਦਿਖਾਈ ਦੇ ਰਹੇ ਨੇ, ਇਹ ਮਹੰਤਾਂ ਦੇ ਮੱਠ ਨੇ।
ये अरे जाओ दे रहे।
ਇਹਨਾਂ ਬਾਰੇ ਆਪਾਂ ਨੂੰ ਦੱਸਣਗੇ ਇਹ ਪੁਜਾਰੀ ਜੀ।
ये पहले ज़माने के महंतों लोग के समाधियाँ हैं, जो साधु थे ना पहले, इधर इतिहास वगैरह सुना देते पहले, ये सारे महंत लोग के समाधियाँ बाबा जी।
ਹਾਂਜੀ, ਹਾਂਜੀ, तीन समाधि है।
हाँ, सन्यासी के समाधियाँ बाबा।
हाँ, उनका नाम भी वहाँ लिखा है।
हाँ, महंत।
हाँ, ये देखो महंत माधवगिर, और ये इस पे नहीं लिखा नाम।
हाँ, सारे पे लिखे हुआ है करो सामने।
ਅੱਛਾ, ਇੱਧਰਲੀ ਸਾਈਡ ਤੋਂ ਮੈਂ ਤੁਹਾਨੂੰ ਦਿਖਾਉਣਾ ਜੀ ਇਹ ਕਿਹੜੇ ਮਹੰਤ ਦੀ ਸਮਾਧ ਹੈ। ਆਹ ਦੇਖੋ ਮਹੰਤ, ਇਹ ਵੀ ਮਾਧਵਗਿਰ ਗੁਰੂ, ਅੱਗੇ ਨਾਮ ਨੇ ਇਹਨਾਂ ਦੇ ਮਾਧਵਗਿਰ। ਇਹ ਸ਼ਾਇਦ ਸੰਪਰਦਾ ਦਾ ਨਾਮ ਹੋਵੇ ਇਹਨਾਂ ਦਾ, ਤੁਸੀਂ ਦੇਖੇ। ਅੱਛਾ, ਆਰਤੀ ਦੇ ਸਮੇਂ ਵਜਾਉਂਦੇ ਨੇ ਜੀ ਇਹ ਜਿਹੜਾ ਬੈਲ ਵੱਜੀ ਹੈ, ਇਹ ਟੱਲ ਫਿਲਹਾਲ ਨਹੀਂ ਵੱਜਦਾ ਕਿਉਂਕਿ ਬੰਨ੍ਹ ਕੇ ਰੱਖਿਆ।
अच्छा चलो बाबा, चक्की है भगत नाम जी की, इस पे दोनों हाथ रखने का, मन में बाबा जी का नाम लेके इसको गेड़ा लगा दो और चक्की चला के 2 मिनट बैठो, साखी सुनाएंगे बाबा जी, साखी सुन लो।
ਠੀਕ ਹੈ। ਲਓ ਜੀ, ਹੁਣ ਆਪਾਂ ਵੀ ਚੱਕੀ ਚਲਾ ਕੇ ਦੇਖਦੇ ਹਾਂ। ਭਗਤ ਨਾਮਦੇਵ ਦੀ ਤਾਂ ਬਹੁਤ ਭਾਰੀ ਹੈ ਜੀ ਪੱਥਰ,
नाल नाल चलते रहो, उसके नाल नाल चलते रहो।
ਬਹੁਤ ਭਾਰੀ ਪੱਥਰ ਹੈ ਜੀ।
ਬਸ, ਵਾਹਿਗੁਰੂ, ਵਾਹਿਗੁਰੂ।
ਵਾਹਿਗੁਰੂ। ਹੁਣ ਆਪਾਂ ਨੂੰ ਇਸ ਜਿਹੜਾ ਸਥਾਨ ਹੈ, ਇਹਦੇ ਬਾਰੇ ਪੁਜਾਰੀ ਜੀ ਟੋਟਲ ਜਿਹੜੀ ਇਹਦੀ ਸਾਖੀ ਹੈ ਉਹ ਸੁਣਾਉਣਗੇ, ਆਪਾਂ ਬੈਠ ਕੇ ਸੁਣਦੇ ਹਾਂ।
श्री संत भगत नामदेव जी ने यहाँ पे क्या क्या चमत्कार किया है। ये जो चक्की है, ये चक्की 1100 साल पुरानी चक्की है और भगत नामदेव जी को हो गए 750 साल। भगत नामदेव जी की भी पुरातन से ये वाली चक्की है। तो जब भगत नामदेव जी जो इतने आए थे गुरु करने के लिए आए, तो ऐसे रूप में आए, किसी ਨੂੰ पता नहीं चला कि ये भगत नामदेव जी है। वो जो बीच वाली जो तस्वीर है, वो तस्वीर भगत नामदेव जी की तस्वीर है। एक हाथ में तारी, एक हाथ में ताल, विट्ठल विट्ठल कह के आए थे और नंगे पैर आए थे। आए तो बड़े मंदिर में चढ़दे वाले ਪਾਸੇ, यानी परले ਪਾਸੇ बैठ के अपना गुरु कीर्तन, जानकारी साखी सुना रहे थे, इतिहास सुना रहे थे। जो उस समय वहाँ के जो पंडित थे, जो कुछ पुजारी लोग थे, उनको अच्छा नहीं लगा, भगत नामदेव जी का कीर्तन प्यारा नहीं लगा। तो इसलिए पंडितों ने, पुजारी लोगों ने भगत नामदेव जी से कहा कि आप कहाँ से आए हो? छोटे जात के हो, नीचे, और सिंपी हो, दर्जी हो। दर्जी जात के लोगों को मंदिर ਦੇ सामने बैठने का कोई अधिकार नहीं है। तो वहाँ के पंडितों ने, पुजारी लोगों ने भगत नामदेव जी को छोटे जात का, सिंपी जात का समझा के, धक्का मुक्की दे के मंदिर के पूरब से उठाया और मंदिर के पीछे पश्चिम वाले ਪਾਸੇ हकाला था। तो भगत नामदेव जी ने पश्चिम वाले ਪਾਸੇ बैठ के भगवान के पास अरदास की विनती की कि भगवान, जाति धर्म ही बनाना था तो तुमने हमें इंसान क्यों बनवाया? ये मानव जात किस लिए बनाई है? तो उस समय जाति धर्म बहुत था, पंडित लोग अपने जात को ऊंचे जात का मानते थे। तो इसलिए भगत नामदेव जी मंदिर के पूरब से उठे और मंदिर के पीछे पश्चिम वाले ਪਾਸੇ बैठ के भगवान के पास अरदास की विनती की कि भगवान, जाति धर्म ही बनाना था तो तुमने हमें इंसान क्यों बनवाया? ये मानव जात किस लिए बनाई है? तो उस समय जाति धर्म बहुत था, तो इसलिए भगत नामदेव जी पूरब से उठे और पश्चिम दिशा में बैठ के अपना गुरु कीर्तन, जानकारी साखी सुना रहे थे। तो भगत नामदेव जी की हर ग्रंथ में कहावत लिखी है, हर इसमें शब्द लिखे, लेकिन गुरु ग्रंथ साहब में ये शब्द है, दूध कटोरे गड़वे पानी, नामदेव कपला दो दहामी दूध पियो, मेरे गोविंद रायो, नहीं तो घर को बाप रिसायो। सोन कटोरी अमृत भरी लेन आहे, मेरा आगे धरी दूध पिया है, नामे हर का दर्शन पाया। हसत खेलत तेरे देवरे आया, भगत करत नामा पगड़ उठाया। हिंदड़ी जात मेरी जातम राया, सीपे के जन्म काहे को आया। ले कमली चलो पलटाए, देवरे पाछे बैठा जाए। जो जो नामा हर गुण उचरे, भगत जना को देवरा फिरे। तो जब बाबा जी के भक्ति से 100 फीट की ऊंचाई का मंदिर पूरब से पश्चिम दिशा हो गया। वहाँ के पंडितों ने, पुजारी लोगों ने भगत नामदेव जी को धक्का मुक्की देने से बाबा जी का पंडितों के मंदिर में से दिल उठ गया। तो इतने आके ये चक्की पे देखा तो ये चक्की नू पुरातन में बैल लगा के, डंगर लगा के, क्रास लगा के पीस के खाते थे। पुरातन की पीसने की वजह नहीं थी, ना बिजली नहीं थी, तो इसको पहले बैल लगा के, डंगर लगा के पीस के खाते थे। बैल को पीसे नहीं गया, संगत ज़्यादा बढ़ने लगी, संगत भूखी गई, तो बाबे ने विट्ठल भगवान का नाम लिया। वो जो ब्लैक वाली जो तस्वीर है, भगत नामदेव जी के गुरु विट्ठल है। विट्ठल विट्ठल कह के चक्की पे हाथ रखा तो हाथ रख के ही चक्की चलने लगी। तो ये चक्की 3.5 दिन ऑटोमेटिक चक्की चलने लगी। जितना भी जो अनाज था उतना पीस के बाबे ने साधु संत लाखों बंदे नू लंगर खिलाया। तो उसी समय से माना जाता है कि यही चक्की को चलाने से मनोकामना पूरी होती है, हुजूर साहब की जो यात्रा है वो सफल हो जाती है। हर वीरवार ते सोमवार यही चक्की में से आटा निकाल के अभी भी यहाँ पे लंगर किया जाता है। और ये जो चक्की पे जो सजावट देख रहे हो आप, वैसे चक्की की और सारे भगवान की सजावट होती है। आप देख सकते हो कि सजावट कैसे होती है। अरदास होती है परिवार में सुख शांति, सेहत तंदुरुस्ती, मनोकामना, चढ़दी कला, काम काज के लिए और विदेश यात्रा के लिए। तो हम इतने आपका नाम, जिला, मोबाइल नंबर लेते हैं। जिस दिन बारी आएगी उस दिन फ़ोन पे बताया जाएगा कि आज आपके नाम से, परिवार के नाम से अरदास हो रही है, आपकी सेवा बाबे दे चरणों में लग रही है। तो उत्ते पंजाबी में सेवा भेंटा लिखा है। इच्छा हो, श्रद्धा हो तो इतने नाम पता देके सेवा दे सकते हो, लेकिन उस फूलों का सेवा होता है 100 रुपया। इच्छा हो करना, श्रद्धा हो करना, नहीं श्रद्धा कोई बात नहीं, प्रसाद लो, चाय पीना हो चाय दा लंगर है, ਨਾਲ ही बड़ा मंदिर दर्शन करो। और एक बार सारी संगत हंस के और प्यार से बोलो, ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ ਜੀ, ਬਹੁਤ ਜ਼ਿਆਦਾ ਸੰਗਤ ਆ ਰਹੀ ਹੈ। ਇਹ ਜਿਹੜੀਆਂ ਹੋਰ ਟੈਂਪੂ ਟਰੈਵਲ ਆਈਆਂ ਨੇ, ਉਹ ਹੋਰ ਲੱਗ ਗਈਆਂ ਇੱਥੇ। ਹਾਂਜੀ, ਹੁਣ ਆਪਾਂ ਔਂਢਾ ਨਾਗਨਾਥ ਮੰਦਿਰ ਦੇਖਣ ਲਈ ਜਾ ਰਹੇ ਹਾਂ। ਜਿਹੜੀ ਭਗਤ ਨਾਮਦੇਵ ਦੀ ਚੱਕੀ ਦੇਖਣ ਤੋਂ ਬਾਅਦ ਸਾਹਮਣੇ ਤੁਹਾਨੂੰ ਦਿਖਾਈ ਦੇ ਰਿਹਾ ਤੇ ਨਾਲ ਇਹ ਸਰੋਵਰ ਬਣਿਆ। ਆਹ ਦੇਖੋ ਤੁਸੀਂ।
मामा का नाम येतो का इकडं?
ਆਹ ਦੇਖੋ ਜੀ।
शांति, इधर, इधर चढ़ा के जाओ।
ਆਪਾਂ ਹੁਣ ਔਂਢਾ ਨਾਗਨਾਥ ਮੰਦਿਰ ਦੇ ਜਿਹੜੀ ਇਹ ਬੈਕ ਸਾਈਡ ਤੋਂ ਇਹਨਾਂ ਨੇ ਪ੍ਰਥਾ ਬਣਾਈ ਹੈ। ਆਹ ਦੇਖੋ, ਇਹ ਸ਼ਿਵ ਦਾ ਮੰਦਿਰ ਹੈ ਜੀ। ਤੇ ਇਸ ਮੰਦਿਰ ਦੇ ਸਾਹਮਣੇ ਜਦੋਂ ਭਗਤ ਨਾਮਦੇਵ ਜੀ ਮੰਦਿਰ ਦੇ ਵਿੱਚ ਐਂਟਰ ਕਰਨ ਲੱਗੇ ਤਾਂ ਇੱਥੋਂ ਦੇ ਪੁਜਾਰੀਆਂ ਨੇ ਉਹਨੂੰ ਨੀਵੀਂ ਜਾਤ ਕਹਿ ਕੇ ਇੱਥੇ ਵੜਨ ਨਹੀਂ ਦਿੱਤਾ। ਤੇ ਉਹਨਾਂ ਨੇ ਫਿਰ ਮੰਦਿਰ ਦੇ ਜਿਹੜਾ ਪਿਛਲੇ ਪਾਸੇ ਬੈਠ ਕੇ, ਜਾਣੀ ਪੱਛਮ ਵਾਲੇ ਪਾਸੇ ਬੈਠ ਕੇ ਫਿਰ ਭਗਤੀ ਕਰਨੀ ਸ਼ੁਰੂ ਕੀਤੀ। ਤਾਂ ਇਸ ਮੰਦਿਰ ਨੂੰ ਘੁਮਾ ਦਿੱਤਾ ਗਿਆ। ਤੇ ਦੇਖੋ ਕਿੰਨਾ ਪ੍ਰਾਚੀਨ ਮੰਦਿਰ ਹੈ ਇਹ। ਦੇਖੋ ਜੀ, ਇਹ ਮੁਗਲ ਕਾਲ ਤੋਂ ਵੀ ਪਹਿਲਾਂ ਦਾ ਬਣਿਆ ਹੋਇਆ ਮੰਦਿਰ ਹੈ ਜੀ। 5000 ਸਾਲ ਪੁਰਾਣਾ ਮੰਦਿਰ ਹੈ ਇਹ। ਦੇਖ ਰਹੇ ਹੋ ਤੁਸੀਂ ਉੱਪਰ ਇਹ ਦੋ ਰੰਗਾਂ ਦਾ ਕਾਰਨ ਕੀ ਹੈ ਵੀ ਜਦੋਂ ਮੁਗਲ ਸਾਮਰਾਜ ਆਇਆ ਤਾਂ ਉਹਨਾਂ ਨੇ ਕਾਫੀ ਮੰਦਿਰ ਇੰਡੀਆ ਦੇ ਵਿੱਚ ਤੋੜ ਦਿੱਤੇ ਪਹਿਲਾਂ, ਤਾਂ ਫਿਰ ਉਦੋਂ ਦੁਬਾਰਾ ਰਿਪੇਅਰ ਹੋਈ ਆ, ਉੱਪਰੋਂ ਦੁਬਾਰਾ ਇਹਨੂੰ ਸਵਾਰਿਆ। ਦੇਖੋ ਤੁਸੀਂ, ਦੇਖੋ ਇੱਥੇ ਦੀ ਕਲਾ ਦੇਖੋ ਜੀ, ਕਿਵੇਂ ਮੂਰਤੀਆਂ ਇਹ ਪੁਰਾਣੀਆਂ ਬਣੀਆਂ ਨੇ। ਬਹੁਤ ਹੀ ਪੁਰਾਣਾ, 5000 ਸਾਲ ਪੁਰਾਣਾ ਮੰਦਿਰ ਹੈ ਇਹ, ਤੁਸੀਂ ਦੇਖ ਰਹੇ ਹੋ। ਦੇਖੋ ਜੀ, ਇਧਰੋਂ ਨਹੀਂ ਐਂਟਰੀ ਹੈਗੀ, ਇਹ ਨਹੀਂ ਹੈਗਾ ਗੇਟ ਇਹਦਾ, ਤੁਸੀਂ ਦੇਖ ਰਹੇ ਹੋ। ਦੇਖੋ ਜੀ, ਉਹ ਸਾਹਮਣੇ ਜਿਹੜਾ ਸਥਾਨ ਦਿਖਾਈ ਦੇ ਰਿਹਾ, ਇਹ ਵੀ ਮੰਦਿਰ ਦਾ ਹੀ ਹਿੱਸਾ ਹੈ। ਹਾਂਜੀ, ਹੁਣ ਆਪਾਂ ਜਾ ਰਹੇ ਹਾਂ ਅੰਦਰ ਮੰਦਿਰ ਦੇ। ਔਂਡਾ ਨਾਗਨਾਥ ਮੰਦਿਰ ਆ ਜਿਹੜਾ, ਉਹ ਦਿਖਾਉਂਦੇ ਆ ਤੁਹਾਨੂੰ। ਪ੍ਰਾਚੀਨ ਮੰਦਿਰ ਆ ਬਹੁਤ ਜ਼ਿਆਦਾ। ਆ ਨੰਦੀ ਹੈ ਜੀ।
जो कुछ भी बोलना, नंदी भगवान के कान में मनोकामना पूर्ण होती है।
बोलना जरा दोबारा, क्या होता है?
जो अपनी इच्छा है बोलना, मनोकामना पूर्ण होती है।
अच्छा, जो इसके कान में बोलेगा। ਠੀਕ ਹੈ ਜੀ। ਹੁਣ ਅਸੀਂ ਸ਼੍ਰੋਮਣੀ ਭਗਤ ਨਾਮਦੇਵ ਜੀ ਦੀ ਯਾਦ ਦੇ ਵਿੱਚ ਜਿਹੜਾ ਮੰਦਿਰ ਬਣਾਇਆ, ਉਧਰ ਜਾ ਰਹੇ ਹਾਂ। ਜਦੋਂ ਮਤਲਬ ਕੋਈ ਤਿਥ ਹੁੰਦੀ ਹੈ, ਕੋਈ ਦਿਨ ਹੁੰਦਾ ਸਪੈਸੀਫਿਕ, ਫਿਰ ਬਹੁਤ ਜ਼ਿਆਦਾ ਭੀੜ ਹੁੰਦੀ ਹੈ। ਇਹ ਮਤਲਬ ਓਨਾ ਪ੍ਰਾਚੀਨ ਮੰਦਿਰ ਨਹੀਂ ਹੈਗਾ, ਇਹ ਭਗਤ ਨਾਮਦੇਵ ਦੀ ਯਾਦ 'ਚ ਬਣਾਇਆ ਹੋਇਆ ਮੰਦਿਰ ਹੈ ਬਾਅਦ ਦੇ ਵਿੱਚ, ਕਿਉਂਕਿ ਇੱਥੇ ਬੈਠ ਗਏ ਸੀਗੇ ਭਗਤ ਨਾਮਦੇਵ ਜਦੋਂ ਪੰਡਤਾਂ ਨੇ ਉਹਨਾਂ ਨੂੰ ਔਂਡਾ ਨਾਗਨਾਥ ਮੰਦਿਰ ਦੇ ਵਿੱਚ ਐਂਟਰ ਕਰਨ ਤੋਂ ਰੋਕਤਾ ਸੀ, ਤਾਂ ਫਿਰ ਉਹ ਇੱਧਰ ਬੈਠ ਕੇ ਆਪਣਾ ਭਜਨ ਕਰਨ ਲੱਗੇ। ਤਾਂ ਔਂਡਾ ਨਾਗਨਾਥ ਮੰਦਿਰ ਜਿਹੜਾ ਉਹ ਘੁੰਮ ਗਿਆ ਸੀ, ਮਤਲਬ ਭਗਵਾਨ ਨੇ ਉਹਨੂੰ ਘੁਮਾਤਾ ਸੀ ਵੀ ਜਿਹੜਾ ਨਾਮਦੇਵ ਭਗਤ ਆ, ਦੇਖੋ ਉਹਨਾਂ ਦੀ ਮੂਰਤੀ ਬਣੀ ਹੋਈ ਹੈ, ਵੀ ਇਹਨਾਂ ਦਾ ਵਿਸ਼ਵਾਸ ਬਣਿਆ ਰਹੇ। ਇਹ ਉੱਪਰ ਜਿਹੜਾ ਭਗਵਾਨ ਵਿਠਲ ਦੀ ਮੂਰਤੀ ਹੈ, ਜਿਨ੍ਹਾਂ ਦੇ ਭਗਤ ਰਹੇ ਨੇ ਇਹ ਭਗਤ ਨਾਮਦੇਵ ਜੀ।
ਹਾਂਜੀ, ਹੁਣ ਅਸੀਂ ਭਗਤ ਨਾਮਦੇਵ ਦੀ ਯਾਦ ਦੇ ਵਿੱਚ ਜਿਹੜਾ ਮੰਦਿਰ ਬਣਿਆ, ਉਹਦੇ ਬਾਰੇ ਆਪਾਂ ਨੂੰ ਦੱਸਣਗੇ।
पुराना मंदिर है।
5000 ਸਾਲ।
पुराना मंदिर है।
ਅੱਛਾ ਜੀ।
ये नामदेव बाबा 7.5 वर्ष हो गए नामदेव बाबा करने लगे पूर्व में, नामदेव बाबा पूर्व में कीर्तन करने लगे।
750। ठीक है।
हाँ, वो बाबा को अच्छा नहीं लगा, पंडित जी को अच्छा नहीं लगा पूर्व में। वो बोल रहे हमको अड़थला आ रहा है।
ठीक है।
अभिषेक करने में।
ठीक है।
तो तुम पीछे जाओ, कोई भी जाओ। वो नामदेव बाबा पीछे आए।
ठीक है।
या कीर्तन करने लगे। भगवान को अच्छा लगा कीर्तन सुनाना।
ठीक है।
भगवान ने उधर का मुंह इधर घूम दिया।
मंदिर का मुंह ही घुमा दिया।
हाँ, इधर घूम दिया।
ठीक है।
पूरा मंदिर का उनको पाया नहीं है, अपने जैसा खड़ा है मंदिर।
ਠੀਕ ਹੈ।
हाँ।
ਠੀਕ ਹੈ, thank you. ਹੁਣ ਆਪਾਂ ਔਂਡਾ ਨਾਗਨਾਥ ਮੰਦਿਰ, ਜਿਹੜਾ 5000 ਸਾਲ ਤੋਂ ਵੀ ਪੁਰਾਣਾ ਸ਼ਿਵ ਮੰਦਿਰ ਹੈ, ਉਹਦੇ ਵਿੱਚ ਐਂਟਰ ਕਰਨ ਜਾ ਰਹੇ ਹਾਂ। ਤੁਹਾਨੂੰ ਦਿਖਾਉਂਦੇ ਹਾਂ ਅੰਦਰੋਂ। ਬਾਕੀ ਇਹਦੀ ਕਲਾਕ੍ਰਿਤੀ ਤੁਸੀਂ ਇੱਥੋਂ ਵੀ ਦੇਖੋ। ਇਹ ਫਰੰਟ ਵਿਊ ਆ, ਮਤਲਬ ਜਦੋਂ ਇਹ ਭਗਤ ਨਾਮਦੇਵ ਦੀ ਭਗਤੀ ਤੋਂ ਬਾਅਦ ਘੁੰਮ ਕੇ ਇਹਦਾ ਜਿਹੜਾ ਮੂੰਹ ਹੈ ਉਹ ਪੱਛਮ ਵੱਲ ਹੋ ਗਿਆ ਸੀ। ਇਸ ਕਰਕੇ ਹੁਣ ਆਪਾਂ ਪੱਛਮ ਸਾਈਡ ਤੋਂ ਹੀ ਘੁੰਮੇ ਹੋਏ ਮੰਦਿਰ ਤੋਂ ਐਂਟਰ ਕਰ ਰਹੇ ਹਾਂ। ਇਹ ਜਿਹੜਾ ਮੰਦਿਰ ਹੈ, ਇਹਦੇ ਨਾਲ ਦੇ ਇੰਡੀਆ ਦੇ ਵਿੱਚ 12 ਮੰਦਿਰ ਨੇ ਜੀ, ਜਿਹਦੇ ਵਿੱਚੋਂ ਸਿਰਫ ਇੱਕ ਇਹ ਮੰਦਿਰ ਹੈ ਜਿਹਦਾ ਮੂੰਹ ਪੱਛਮ ਵੱਲ ਹੈ। ਤੁਸੀਂ ਦੇਖ ਰਹੇ ਹੋ, ਇੱਥੇ ਲਾਈਨ ਵੱਜੀ ਹੈ ਪੂਰੀ, ਲਾਈਨਾਂ 'ਚ ਲੱਗ ਕੇ ਦਰਸ਼ਨ ਹੁੰਦੇ ਨੇ। ਦੇਖੋ ਅੰਦਰ ਕਿਵੇਂ ਜਿਹੜੇ ਪੁਜਾਰੀ ਨੇ ਉਹ ਆਪਦੇ ਆਪ ਸੰਗਤ ਨੂੰ ਕੰਟਰੋਲ ਕਰਦੇ ਨੇ। ਹਾਂਜੀ, ਹੁਣ ਆਪਾਂ ਔਂਡਾ ਨਾਗਨਾਥ ਮੰਦਿਰ ਦੇ ਬਾਰੇ ਇੱਥੇ ਜਿਹੜੇ ਪੁਜਾਰੀ ਨੇ ਉਹਨਾਂ ਤੋਂ ਸੁਣਦੇ ਆਂ ਵੀ ਕੀ ਇਹਦਾ ਮਤਲਬ ਇਤਿਹਾਸ ਹੈ ਔਂਡਾ ਨਾਗਨਾਥ ਮੰਦਿਰ ਦਾ। ਬਾਕੀ ਮੈਂ ਇਹਦੇ ਅੰਦਰੋਂ ਕਿੰਨੀ ਵਿਸ਼ਾਲ ਆਕ੍ਰਿਤੀ ਹੈ ਉਹ ਤੁਹਾਨੂੰ ਦਿਖਾ ਰਿਹਾ। ਹੁਣ ਪੰਡਿਤ ਜੀ ਵੀ ਆਪਾਂ ਨੂੰ ਤਿਆਰ ਨੇ ਦੱਸਣ ਲਈ। ਪੁਜਾਰੀ ਜੀ ਇਹ ਦੱਸਣਗੇ ਇਸ ਮੰਦਿਰ ਦੇ ਬਾਰੇ ਕੀ ਇਹਨਾਂ ਦੇ ਮਤਲਬ ਇਤਿਹਾਸ ਹੈ ਇਸ ਦਾ।
हरिओम। आप जिस मंदिर में आए हैं, ये द्वादश ज्योतिर्लिंग में आठवां स्थान है। इसका नाम है नागेशम दारुका वने। यहाँ पे ये विशेष है कि शिव और विष्णु दोनों एक ही लिंग में स्थित है। ऊपर का भाग जो है वो रेत से बना हुआ है, जो शिव जी का है, और नीचे का भाग जो है वो पत्थर से बना है, विष्णु जी का है। शिव और विष्णु होने के कारण यहाँ पे तुलसी पत्र हर रोज चढ़ा सकते हैं, नारियल तोड़ सकते हैं, तीर्थ ले सकते हैं और पूर्ण प्रदक्षिणा कर सकते हैं। द्वादश ज्योतिर्लिंग में ऐसे तीन ठिकाने, नासिक त्र्यंबकेश्वर, काशी विश्वनाथ और नागेश्वर। दूसरा यहाँ पे एक मान्यता है कि संत नामदेव महाराज जब गुरु करने के लिए आए थे तो उनके भक्ति से जो मंदिर घुमा हुआ है वो यही मंदिर है जो संत नामदेव महाराज के भक्ति से पूरा घूम गया है। अभी जो मेन एंट्रेंस गेट है वो पूरब की ओर होना चाहिए, लेकिन यहाँ पे वो पश्चिम की ओर है।
यहाँ पे पूजा करने के बाद भक्तों को क्या मिलता है? तो भुक्तिंच मुक्तिंच ददासि नित्यम भावानुसारेण सदा नराणाम। ये मंदिर जो है पांडवों ने स्थापित किया है। जो नीचे का जो भाग है वो पूरा पत्थर का बना हुआ है और ऊपर का जो सफ़ेद दिखता है वो खंडित किया था औरंगजेब ने, जिसका जीर्णोद्धार किया है अहिल्याबाई होलकर ने, उसीलिए वो चूने से बना हुआ है और उसका जो है रंग है वो सफ़ेद कलर है। नमः पार्वती पते, हर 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 महादेव, नागेश्वर भगवान की जय।
ਨੂੰ Sohan Biru Travel Vlog ਨੂੰ ਮਤਲਬ ਡਾਇਰੈਕਟ ਇਹਨਾਂ ਨੇ ਪਰਮਿਸ਼ਨ ਦਿੱਤੀ ਹੈ ਵੀ ਤੁਸੀਂ ਡਾਇਰੈਕਟ ਅੰਦਰ ਜਾ ਸਕਦੇ ਹੋ ਇਹ ਵੀਡੀਓ ਸ਼ੂਟ ਕਰਨ ਲਈ। ਦਿਖਾਉਂਦੇ ਹਾਂ ਤੁਹਾਨੂੰ, ਆਪਾਂ ਮੰਦਿਰ ਪਰਿਸਰ ਦੇ ਵਿੱਚ ਐਂਟਰ ਕਰਨ ਲੱਗੇ ਹਾਂ। ਤੁਸੀਂ ਦੇਖ ਰਹੇ ਹੋ ਇਹ ਉੱਪਰ ਇਹਨਾਂ ਨੇ ਇਹਦੇ ਪੂਜਾ ਬਾਰੇ, ਕਦੋਂ ਕਿਹੜੇ ਟਾਈਮ ਕੀ ਪੂਜਾ ਹੁੰਦੀ ਹੈ, ਉਹਦੇ ਬਾਰੇ ਦੱਸਿਆ। ਦੇਖੋ ਜੀ, ਹੁਣ ਅਸੀਂ ਨਾਗਨਾਥ ਮੰਦਿਰ ਦੇ ਅੰਦਰ ਆ ਗਏ। ਬਹੁਤ ਕੰਜਸਟਡ ਜਿਹਾ, ਮਤਲਬ ਇੱਥੇ ਤਾਂ ਆਕਸੀਜਨ ਦੀ ਵੀ ਘਾਟ ਲੱਗਦੀ ਹੈ, ਸਾਹ ਲੈਣ 'ਚ ਸਮੱਸਿਆ। ਤੇ ਦੇਖੋ ਜੀ, ਇਹ ਮੰਦਿਰ ਦਾ ਅੰਦਰੋਂ ਦ੍ਰਿਸ਼ ਹੈ, ਤੁਸੀਂ ਦੇਖ ਰਹੇ ਹੋ। ਵਾਹਿਗੁਰੂ। ਇਹ ਬਾਬਾ ਜੀ ਨੇ ਆਪਾਂ ਨੂੰ ਭੋਗ ਦਿੱਤਾ। ਇੱਧਰ ਵੀ ਮੂਰਤੀ ਲੱਗੀ ਹੋਈ ਹੈ ਜਿਹੜੀ। ਬਾਬਾ ਜੀ, ਉਹ ਮੂਰਤੀ ਕਿਸਕੀ ਹੈ?
बाबा है।
हैं जी, विठल। ये विठल, ठीक है जी। वो पीछे किसकी है?
वो विष्णु भगवान है।
ਵਿਸ਼ਨੂੰ ਭਗਵਾਨ ਕੀ ਹੈ ਜੀ ਪਿੱਛੇ। ਤੇ ਇਹ ਵਿਠਲ ਮਹਾਰਾਜ ਦੀ ਹੈ। ਇੱਥੇ ਵੀ ਜਿਹੜਾ ਪੇਂਟ ਕਰਦਾ ਨਾਲ ਦਾ ਹੈ ਸ਼ਿਵਲਿੰਗ। ਹਾਂ ਜੀ, ਇਹ ਸ਼ਿਵ ਜੀ ਦਾ ਸ਼ਿਵਲਿੰਗ ਹੈ, ਤੁਸੀਂ ਦਰਸ਼ਨ ਕਰ ਰਹੇ ਹੋ। ਇਹ ਹੁਣ ਨੀਚੇ ਉਤਰਨਾ ਪੈਂਦਾ ਹੈ। ਦੇਖੋ ਜੀ, ਇੱਥੇ ਨੀਚੇ ਸੁਰੰਗ ਦੇ ਵਿੱਚ ਉਤਰ ਕੇ ਫਿਰ ਦਰਸ਼ਨ ਹੁੰਦੇ ਨੇ।
बैठिए, बैठिए बाबा जी, ये निकल जाते हैं साइड में। चलिए, चलिए, आ जाओ, जल्दी। बात बंद करो।
ਆ ਜਾਓ। ਇਹ ਦੇਖੋ ਜੀ, ਇਹ ਟ੍ਰੈਫਿਕ ਨੂੰ ਇੰਚਾਰਜ ਨੇ ਸਰ। ਹਾਂਜੀ, ਇਹ ਆਪਣਾ ਜੋਤਿਰਲਿੰਗ ਹੈ, ਇਹਦੇ ਬਾਰੇ ਬੋਲੋਗੇ ਕੁਝ?
नहीं, नहीं, ऊपर बोलते सब।
ਦੇਖੋ, ਇਹ ਮੇਨ ਜਿਹੜਾ ਔਂਢਾ ਨਾਗਨਾਥ ਮੰਦਿਰ ਦੇ ਅੰਦਰੋਂ ਹੈ ਵਿਊ, ਉਹ ਹੈ ਇਹ। ਇਹ ਸਾਡੇ ਪੁਜਾਰੀ ਜੀ ਨੇ ਜਿਹੜੇ ਕਈ ਸਾਲਾਂ ਤੋਂ ਇੱਥੇ ਸੇਵਾ ਕਰ ਰਹੇ ਨੇ। ਦੇਖੋ ਤੁਸੀਂ, ਦੇਖੋ ਜੀ, ਇਹ ਔਂਢਾ ਨਾਗਨਾਥ ਮੰਦਿਰ ਜਿਹੜਾ ਮੇਨ ਜਿਹੜਾ ਇੱਥੇ ਸ਼ਿਵਲਿੰਗ ਹੈ, ਉਹ ਤੁਹਾਨੂੰ ਦਿਖਾਈ ਦੇ ਰਿਹਾ।
भगवान पे।
ਚੜ੍ਹਾ ਦੇ ਉਧਰ। ਹੈਂ? ਕਰ ਲੈ, ਕਰ ਲੈ, ਜਾ ਰਹੇ ਹੁਣ। ਆਹ ਦੇਖੋ, ਕਰਦੇ ਹਾਂ। ਆਹ ਦੇਖੋ ਜੀ,
ਚਲੋ।
ਚੱਲਦੇ ਹਾਂ। ਆ ਦੇ ਦੇ ਭੋਗ।
फोटो बन जाए। ਚਲੋ।
ਚਲੋ ਜੀ, ਲਓ ਜੀ, ਔਂਢਾ ਨਾਗਨਾਥ ਮੰਦਿਰ ਤੁਹਾਨੂੰ ਦਿਖਾਤਾ ਜਿਹੜਾ ਪੂਰਾ ਚੈਨਲ ਤੇ ਤੁਸੀਂ ਦੇਖਦੇ ਹੋ। ਲਓ ਜੀ, ਹੁਣ ਅਸੀਂ ਦਰਸ਼ਨ ਕਰਕੇ ਆ ਗਏ ਬਾਹਰ। ਦੇਖੋ ਇੱਥੇ ਭੀੜ।
ਔਂਢਾ ਨਾਗਨਾਥ ਮੰਦਿਰ ਜਿਹੜਾ ਸ਼ਿਵਲਿੰਗ ਦੇਖ ਕੇ ਆਪਾਂ ਆ ਗਏ। ਦੇਖੋ ਜੀ, ਹੁਣ ਤੁਸੀਂ ਦੇਖ ਰਹੇ ਹੋ ਇਹਦਾ ਅੰਦਰਲਾ ਪਾਸਾ। ਇਹ ਪੰਡਤ ਜੀ ਧੱਕੇ ਨਾਲ ਸਾਡੇ ਮੂੰਹ 'ਚ ਪਾਣੀ ਪਾ ਕੇ ਪੈਸੇ ਲੈਣ ਨੂੰ ਫਿਰਦੇ ਨੇ। ਦੇਖੋ, ਇਹ ਇਹਦਾ ਖੱਬੇ ਹੱਥ ਗੇਟ ਹੈ। ਪੁਜਾਰੀ ਮੰਦਿਰ ਦੇ। ਦੇਖੋ ਜੀ, ਤੁਹਾਨੂੰ ਦਰਸ਼ਨ ਕਰਾਏ ਅੱਗੇ ਔਂਢਾ ਨਾਗਨਾਥ ਮੰਦਿਰ ਦੇ। ਸਾਡੇ ਹਜੂਰ ਸਾਹਿਬ ਆਏ ਨੇ ਸਹਿ ਯਾਤਰੀ, ਉਹ ਦੇਖਣ ਜਾ ਰਹੇ ਨੇ ਔਂਢਾ ਨਾਗਨਾਥ। ਇਹ ਸੰਗਤ ਜਿਹੜੀ ਇੱਥੇ ਲੋਕਲ ਹੈ। ਆਹ ਦੇਖੋ ਜੀ, ਜਿਹੜੇ ਭਗਤ ਨਾਮਦੇਵ ਦਾ ਸਥਾਨ ਦੇਖਣ ਆਏ ਸੀ। ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। बताओगे किस मंदिर के बारे में कुछ? नहीं? हाँ जी पुजारी जी।
बताने वाले वो उधर।
ਬਸ ਠੀਕ ਆ, ਤੁਸੀਂ ਨਾ ਬਤਾਇਓ। ਹਾਂਜੀ, ਦੇਖੋ ਤੁਸੀਂ ਮੰਦਿਰ ਦਾ ਵਿਊ, ਬਹੁਤ ਹੀ ਵਿਸ਼ਾਲ ਮੰਦਿਰ ਹੈ ਇਹ, ਜਿਹੜਾ ਭਾਰਤ ਦੇ ਵਿੱਚ 12 ਮੰਦਿਰਾਂ ਚੋਂ ਇੱਕ ਮੰਦਿਰ ਹੈ। 8ਵੇਂ ਨੰਬਰ ਤੇ ਆਉਂਦਾ ਇਹਦਾ ਨੰਬਰ। ਇਹ ਦੇਖੋ, ਸਾਡੇ ਪੰਜਾਬੀ ਫੋਟੋਆਂ ਖਿੱਚ ਖਿੱਚ ਲਿਜਾ ਰਹੇ ਨੇ। ਹੁਣ ਆਪਾਂ ਔਂਢਾ ਨਾਗਨਾਥ ਮੰਦਿਰ ਦੇਖ ਕੇ ਬਾਜ਼ਾਰ ਵਿੱਚ ਦੀ ਬਾਹਰ ਰੋਡ ਤੇ ਨਿਕਲੇ। ਇਸ ਤੋਂ ਬਾਅਦ ਅੱਗੇ ਚੱਲਦੇ ਹਾਂ ਆਪਾਂ ਸ਼੍ਰੋਮਣੀ ਭਗਤ ਨਾਮਦੇਵ ਦੇ ਜਨਮ ਸਥਾਨ ਨਰਸੀ। ਉੱਥੇ ਉਹਨਾਂ ਦਾ ਪੁਰਾਣਾ ਜੋ ਇਤਿਹਾਸਕ ਘਰ ਹੈ, ਉਹ ਵੀ ਦਿਖਾਵਾਂਗੇ, ਤੇ ਨਾਲ ਜਿੱਥੇ ਜਿੱਥੇ ਵੀ ਉਹਨਾਂ ਨੇ ਪੂਜਾ ਵਗੈਰਾ ਕੀਤੀ ਹੈ ਨਦੀ ਦੇ ਕਿਨਾਰੇ, ਉਹ ਮੰਦਿਰ ਵੀ ਦਿਖਾਵਾਂਗੇ। ਮਤਲਬ ਭਗਤ ਨਾਮਦੇਵ ਨਾਲ ਸੰਬੰਧਿਤ ਤੁਹਾਨੂੰ ਸਾਰੀਆਂ ਜਗ੍ਹਾਵਾਂ ਦੇ ਦਰਸ਼ਨ ਕਰਾਵਾਂਗੇ। ਤੁਸੀਂ ਸਾਡੇ ਨਾਲ ਐਵੇਂ ਹੀ ਬਣੇ ਰਹੋ ਮੇਰੇ ਚੈਨਲ ਤੇ।